ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਕਿਸ ਇਲਾਕੇ ਵਿੱਚ ਬੱਦਲਵਾਈ, ਮੀਂਹ, ਹਨੇਰੀ ਬਣੀ ਹੋਈ ਹੈ। ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਹੈ ਜੀ। ਲਗਭਗ 2 ਵਜੇ ਤੋਂ ਲੈ ਕੇ 6-7 ਵਜੇ ਦੀ ਅਪਡੇਟ ਦਵਾਂਗੇ। ਵੀਡੀਓ ਦੇਖਾਂਗੇ ਜੀ, ਸੈਟਲਾਈਟ ਇਮੇਜ ਡਿਸਕਸ ਕਰਾਂਗੇ, ਨਾਲੇ ਰਡਾਰ ਸਿਸਟਮ ਦੇਖਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੀ ਅਗਰ ਖਾਸ ਕਰ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਹਰਿਆਣਾ ਵਿੱਚ ਬੱਦਲਵਾਈ ਹੈ ਜੀ ਤੇ ਨਾਲ ਦੀ ਨਾਲ ਨਾਲ ਅਤੇ ਸੂਬੇ ਹਿਮਾਚਲ ਵਿੱਚ ਵੀ ਕਾਫੀ ਸੰਘਣੀ ਬੱਦਲਵਾਈ ਦਿਖਾਈ ਦੇ ਰਹੀ ਹੈ। ਤੇ ਇਸ ਦੇ ਬਾਰੇ ਆਪਾਂ ਖਾਸ ਜਿਹੜੀ ਡਿਸਕਸ ਕਰ ਸਕਦੇ ਹਾਂ, ਉਹ ਰਡਾਰ ਸਿਸਟਮ ਦੇਖ ਕੇ ਤੁਹਾਨੂੰ ਦੱਸਦੇ ਹਾਂ ਜੀ ਕਿਸ ਕਿਸ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਬਣੇ ਹੋਏ ਨੇ ਜੀ। ਰਡਾਰ ਸਿਸਟਮ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਖਾਸ ਕਰਕੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਥੋੜ੍ਹੀ ਬਹੁਤੀ ਬੱਦਲਵਾਈ ਸਰਹੱਦੀ ਇਲਾਕੇ ਵਿੱਚ ਅੰਮ੍ਰਿਤਸਰ, ਤਰਨਤਾਰਨ ਵਿੱਚ ਦਿਖਾਈ ਦੇ ਰਹੀ ਹੈ। ਥੋੜ੍ਹੀ ਬਹੁਤੀ ਆਪਾਂ ਗੱਲ ਕਰੀਏ ਟੁੱਟਵੇਂ ਰੂਪ ਦੇ ਵਿੱਚ, ਪੈਚੀ ਰੂਪ ਦੇ ਵਿੱਚ ਬਠਿੰਡਾ, ਮੁਕਤਸਰ ਦਾ ਏਰੀਆ ਹੋ ਗਿਆ ਜੀ। ਨਾਲ ਦੀ ਨਾਲ ਗੱਲ ਕਰੀਏ ਤਾਂ ਸੈਂਟਰਲ ਦੇ ਵਿੱਚ ਜਲੰਧਰ, ਲੁਧਿਆਣਾ, ਨਵਾਂ ਸ਼ਹਿਰ ਤੇ ਥੋੜ੍ਹਾ ਬਹੁਤਾ ਜੀ ਏਰੀਆ ਬਲਾਚੌਰ ਅਤੇ ਰੂਪਨਗਰ ਦਾ ਇਸ ਇਲਾਕੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਤੇ ਥੋੜ੍ਹਾ ਬਹੁਤਾ ਇਲਾਕਾ ਨੰਗਲ ਦਾ ਆਉਂਦਾ ਦਿਖਾਈ ਦੇ ਰਿਹਾ। ਤੇ ਅਗਰ ਥੱਲੇ ਆਪਾਂ ਪੰਜਾਬ ਦੇ ਸਾਊਥ ਦੀ ਗੱਲ ਕਰੀਏ ਤਾਂ ਥੋੜ੍ਹਾ ਬਹੁਤਾ ਏਰੀਆ ਪਟਿਆਲੇ ਤੋਂ ਅੱਗੇ ਫਤਿਹਗੜ੍ਹ ਸਾਹਿਬ ਦੇ ਵਿਚਕਾਰ ਹੋ ਗਿਆ ਜੀ ਤੇ ਨਾਲ ਲੱਗਦੀ ਸਰਹੱਦੀ ਇਲਾਕਾ ਹਰਿਆਣੇ ਦਾ ਜਿਹੜਾ ਪੰਜਾਬ ਨੂੰ ਟੱਚ ਕਰਦੇ, ਉਹਦੇ ਵਿੱਚ ਵੀ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਹੈ। ਆਪਾਂ ਗੱਲ ਕਰੀਏ ਮੀਂਹਾਂ ਦੀ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਆਉਂਦੇ ਕੁਝ ਘੰਟੇ ਦੇ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ। ਸ਼ਾਇਦ ਇਸ ਆਪਾਂ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਵਿੱਚ ਪੈਣਾ ਮੀਂਹ ਸਟਾਰਟ ਵੀ ਹੋ ਜਾਵੇ ਕੁਛ ਆਉਂਦੇ ਅੱਧੇ ਪੌਣੇ ਘੰਟੇ ਦੇ ਵਿਚਕਾਰ। ਬਾਕੀ ਅਗਰ ਹਵਾ ਤੇਜ਼ ਚੱਲਦੀ ਹੈ ਤਾਂ ਮੌਸਮ ਇਹ ਅੱਗੇ ਨਿਕਲ ਜਾਵੇਗਾ। ਹਵਾ ਦੀ ਵਿੱਚ ਗੱਲ ਕਰੀਏ ਤਾਂ ਹੁੰਮਸ ਥੋੜ੍ਹੀ ਜਿਹੀ ਕੱਲ੍ਹ ਨਾਲੋਂ ਘੱਟ ਦਿਖਾਈ ਦੇ ਰਹੀ ਹੈ, ਕਿਉਂਕਿ ਬੀਤੀ ਕੱਲ੍ਹ ਵੀ ਪੰਜਾਬ ਦੇ ਬਹੁਤ ਹਿੱਸਿਆਂ ਵਿੱਚ ਮੀਂਹ ਹੋਇਆ ਹੈ ਜੀ। ਪਰ ਧੁੱਪ ਦੀ ਗੱਲ ਕਰੀਏ ਤਾਂ ਕੋਈ ਬਹੁਤ ਵੱਡੀ ਅਜੇ ਕਾਰਵਾਈ ਧੁੱਪ ਦੀ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਨਹੀਂ ਹੋਈ। ਬੱਦਲਵਾਈ ਨਾਲ ਥੋੜ੍ਹਾ ਬਹੁਤ ਲੁਕਣ ਮਿੱਟੀ ਅੱਜ ਮੌਸਮ ਦੀ ਚੱਲ ਰਹੀ ਹੈ ਤੇ ਜਿਸ ਦੇ ਕਾਰਨ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਜਿਹੜੀਆਂ ਨੇ ਹੁਣ ਉਹ ਹਵਾ ਦੇ ਵਿੱਚ ਚੱਕਰਵਾਤੀ ਹਵਾਵਾਂ ਚੱਲ ਰਹੀਆਂ ਨੇ। ਉੱਤਰ ਪੂਰਬ ਅਤੇ ਦੱਖਣ ਪੱਛਮ ਤੋਂ ਹਵਾਵਾਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਇੱਕ ਚੱਕਰਵਾਤੀ ਮਾਹੌਲ ਪੈਦਾ ਹੋ ਰਿਹਾ ਹੈ ਜੀ। ਤੇ ਆਉਂਦੇ ਜਿਸ ਦੇ ਨਾਲ 31 ਤਰੀਕ ਨੂੰ ਮੀਂਹਾਂ ਦੇ ਅਲਰਟ ਦੁਬਾਰਾ ਤੋਂ ਜਾਰੀ ਹੋਏ ਨੇ। ਬਾਕੀ ਆਪਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਗੱਲ ਕਰੀਏ ਤਾਂ ਪੈਚੀ ਰੂਪ ਦੇ ਵਿੱਚ ਜਿਹੜੇ ਤੁਹਾਨੂੰ ਜ਼ਿਲ੍ਹੇ ਦੱਸੇ ਗਏ ਨੇ, ਉਹਨਾਂ ਵਿੱਚ ਮੀਂਹਾਂ ਦੀ ਉਮੀਦ ਦਿਖਾਈ ਦੇ ਰਹੀ ਹੈ। ਬਾਕੀ ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਉਹ ਤੁਹਾਨੂੰ ਰਾਤ ਦੀ ਵੀਡੀਓ ਵਿੱਚ ਮਿਲ ਜਾਵੇਗੀ। ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ ਜੀ। ਨਵੀਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ ਦੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।